ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਲੋਕ। ਲਾਲਚ ਝੂਠ ਵਿਕਾਰ ਮੋਹ, ਮੋਹ ਤੇ ਵਿਸ਼ਰਾਮ ਲੱਗੇਗਾ। ਵਿਆਪਤ ਮੂੜੇ ਅੰਧ, ਮੂੜੇ ਰਾੜੇ ਦੇ ਪੈਰ ਵਿੱਚ ਹਲੰਤ ਲੱਗੇਗੀ, ਕੱਸ ਕੇ ਬੋਲਿਆ ਜਾਵੇਗਾ ਮੂੜੇ। ਅੰਧ ਧੱਦੇ ਦੇ ਨਾਲ ਹੈ, ਭਾਰਾ ਬੋਲਿਆ ਜਾਵੇਗਾ ਥੋੜਾ ਜਿਹਾ। ਲਾਗ ਪਰੇ ਦੁਰਗੰਧ ਸਿਉ ਸਿਉ, ਇੱਥੇ ਵਿਸ਼ਰਾਮ। ਨਾਨਕ ਮਾਇਆ ਬੰਧ, ਨਾਨਕ ਤੇ ਠਮਕੀ ਲੱਗੇਗੀ। ਪੌੜੀ। ਲੱਲਾ ਲਪਟ ਬਿਖੈ ਰਸ ਰਾਤੇ, ਲੱਲਾ ਲੱਲੇ ਦੇ ਅਧਕ ਲੱਗੇਗੀ, ਇੱਥੇ ਵਿਸ਼ਰਾਮ। ਲਪਟ ਪੋਲਾ ਬੋਲਿਆ ਜਾਵੇਗਾ, ਬਿਖੈ ਪੋਲਾ ਬੋਲਿਆ ਜਾਵੇਗਾ, ਰਸ ਪੋਲਾ ਬੋਲਿਆ ਜਾਵੇਗਾ, ਰਾਤੇ ਕੱਸ ਕੇ ਬੋਲਿਆ ਜਾਵੇਗਾ ਅਧਕ ਲਾ ਕੇ। ਅਹੰ ਬੁੱਧ ਮਾਇਆ ਮਾਦ ਮਾਤੇ, ਅਹੰ ਬੋਲ ਕੇ ਵਿੱਚ ਡਹਿ ਦੇਣੀ ਹੈ ਬੁੱਧ, ਬੱਬੇ ਔਂਕੜ ਉੱਤੇ ਅਧਕ ਧੱਦੇ ਸਿਹਾਰੀ ਬੁੱਧ, ਅਹੰ ਬੁੱਧ ਇਸ ਤਰ੍ਹਾਂ ਬੋਲਣਾ ਹੈ, ਥੋੜਾ ਕੱਸ ਕੇ ਬੋਲਿਆ ਜਾਵੇਗਾ, ਇਕੱਠਾ ਬੋਲਿਆ ਜਾਵੇਗਾ। ਇੱਥੇ ਵਿਸ਼ਰਾਮ। ਮਾਇਆ ਮਾਦ ਮਾਤੇ, ਮਾਦ ਪੋਲਾ ਬੋਲਿਆ ਜਾਵੇਗਾ, ਮਾਤੇ ਕੱਸ ਕੇ ਬੋਲਿਆ ਜਾਵੇਗਾ। ਇਆ ਮਾਇਆ ਮਹਿ, ਇੱਥੇ ਵਿਸ਼ਰਾਮ। ਜਨਮਹਿ ਮਰਨਾ, ਜਿਉ ਜਿਉ ਹੁਕਮ, ਜਿਉ ਜਿਉ ਇਹ ਛੇਤੀ ਬੋਲੇ ਜਾਣਗੇ, ਹੁਕਮ ਤੇ ਵਿਸ਼ਰਾਮ। ਤਿਵੈ ਤਿਉ ਕਰਨਾ, ਤਿਵੈ ਛੇਤੀ ਬੋਲਿਆ ਜਾਵੇਗਾ। ਕੋ ਊਣ, ਇੱਥੇ ਵਿਸ਼ਰਾਮ। ਨਾ ਕੋ ਪੂਰਾ, ਕੋ ਸੁਗਰ, ਇੱਥੇ ਵਿਸ਼ਰਾਮ। ਸੁਗਰ ਦਾ ਰਾਰਾ ਲਾਉਣਾ, ਰਾੜਾ ਨਹੀਂ ਲਾਉਣਾ, ਇੱਥੇ ਵਿਸ਼ਰਾਮ ਲੱਗੇਗਾ। ਨਾ ਕੋ ਮੂਰਾ, ਜਿਤ ਜਿਤ ਲਾਵਹੁ, ਇੱਥੇ ਵਿਸ਼ਰਾਮ। ਤਿਤ ਤਿਤ ਲੱਗਣਾ, ਲੱਲੇ ਦੇ ਅਧਕ ਲੱਗੇਗੀ। ਨਾਨਕ ਠਾਕੁਰ ਸਦਾ ਅਲਿਪਨਾ, ਨਾਨਕ ਤੇ ਵਿਸ਼ਰਾਮ ਲੱਗੇਗਾ। ਸ਼ਲੋਕ। ਲਾਲ ਗੋਪਾਲ ਗੋਬਿੰਦ ਪ੍ਰਭ, ਗੋਪਾਲ ਗੱਗੇ ਔਂਕੜ ਲੱਗੀ ਏ, ਹੋੜਾ ਨਹੀਂ ਲਾਉਣਾ, ਔਂਕੜ ਲਾਉਣੀ ਹੈ। ਗੋਬਿੰਦ ਗੱਗੇ ਦੇ ਹੋੜਾ ਲੱਗਾ ਹੈ, ਇਹ ਲੰਮਾ ਕਰਕੇ ਬੋਲਿਆ ਜਾਵੇਗਾ। ਪ੍ਰਭ ਇੱਥੇ ਵਿਸ਼ਰਾਮ। ਗਹਿਰ ਗੰਭੀਰ ਅਥਾਹ, ਐੜਾ ਥੱਥੇ ਕੰਨਾ ਹਾਹਾ ਮੁਕਤ ਆਥਾਹ ਲੰਮਾ ਕਰਕੇ ਬੋਲਿਆ ਜਾਵੇਗਾ। ਦੂਸਰ ਨਾਹੀ ਅਵਰ ਕੋ, ਇੱਥੇ ਵਿਸ਼ਰਾਮ। ਨਾਨਕ ਬੇਪਰਵਾਹ, ਨਾਨਕ ਤੇ ਠਮਕੀ ਲੱਗੇਗੀ। ਬੇਪਰਵਾਹ, ਬੇਸੰਬੰਧਕ ਬੋਲਣੀ ਹੈ। ਪੱਪਾ ਰਾਰਾ ਵਵੇ ਕੰਨਾ ਹਾਹਾ ਪਰਵਾਹ, ਬੇਪਰਵਾਹ ਇਸ ਤਰ੍ਹਾਂ ਬੋਲਣਾ ਹੈ। ਪੌੜੀ ਲੱਲਾ ਤਾ ਕੈ ਲਵੈ ਨ ਕੋ, ਲੱਲਾ ਇੱਥੇ ਵਿਸ਼ਰਾਮ ਲੱਗੇਗਾ, ਲਵੈ ਤੇ ਠਮਕੀ ਲੱਗੇਗੀ, ਨ ਕੋ, ਕੋ ਲੰਮਾ ਕਰਕੇ ਬੋਲਿਆ ਜਾਵੇਗਾ।
ਏਕ ਆਪ।
ਇੱਥੇ ਵਿਸ਼ਰਾਮ। ਅਵਰ ਨ ਹੋ, ਹੋਵਨ ਹਾਰ ਇਕੱਠਾ ਬੋਲਿਆ ਜਾਵੇਗਾ, ਇੱਥੇ ਵਿਸ਼ਰਾਮ। ਹੋਤ ਸਾਧ ਆਇਆ, ਸਾਧ ਪੋਲਾ ਬੋਲਿਆ ਜਾਵੇਗਾ। ਉਆ ਕਾ ਅੰਤ, ਉਆ ਛੇਤੀ ਬੋਲਿਆ ਜਾਵੇਗਾ, ਅੰਤ ਤੇ ਵਿਸ਼ਰਾਮ। ਨ ਕਾਹੂ ਪਾਇਆ, ਕਾਹੂ ਥੋੜਾ ਲੰਮਾ ਕਰਕੇ ਬੋਲਿਆ ਜਾਵੇਗਾ। ਕੀਟ ਹਸਤ ਮਹਿ, ਇੱਥੇ ਵਿਸ਼ਰਾਮ। ਪੂਰ ਸਮਾਨੇ ਨੰਨੇ ਲਾ। ਪ੍ਰਗਟ ਪੁਰਖ, ਪ੍ਰਗਟ ਪੱਪੇ ਪੈਚ ਅੱਧਾ ਰਾਰਾ ਛੇਤੀ ਬੋਲਿਆ ਜਾਵੇਗਾ, ਪੁਰਖ ਰਾਰਾ ਪੂਰਾ ਲਾਉਣਾ ਹੈ, ਇੱਥੇ ਵਿਸ਼ਰਾਮ। ਸਭ ਠਾਊ ਜਾਣੇ। ਜਾ ਕਉ ਦੀਨੋ, ਜਾ ਵੱਖ ਬੋਲਣਾ, ਕਉ ਵੱਖ ਬੋਲਣਾ, ਦੀਨੋ ਇੱਥੇ ਵਿਸ਼ਰਾਮ। ਹਰ ਰਸ ਆਪਣਾ, ਆਪਣਾ ਐੜਾ ਮੁਕਤਾ ਪੱਪਾ ਨੰਨੇ ਕੰਨਾ ਆਪਣਾ। ਨਾਨਕ ਗੁਰਮੁਖ ਹਰ ਹਰ ਤਿਹ ਜਪਣਾ, ਨਾਨਕ ਤੇ ਵਿਸ਼ਰਾਮ। ਗੁਰਮੁਖ ਹਰ ਹਰ ਇੱਥੇ ਆਪਾਂ ਠਮਕੀ ਲਾਵਾਂਗੇ, ਤਿਹ ਜਪਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।